ਯਾਰ, ਅੱਜ ਆਪਾਂ ਬਹੁਤ ਦੇਰ ਬਾਅਦ ਯਾਰ ਆਨਲਾਈਨ ਹੋ ਰਹੇ ਹਾਂ ਇੱਥੇ YouTube ਤੇ। ਤਾਂ ਯਾਰ, ਕਿਉਂਕਿ ਅਸੀਂ ਆਨਲਾਈਨ ਇਸ ਲਈ ਹੋ ਰਹੇ ਹਾਂ ਹੁਣ ਕਿਉਂਕਿ ਨਾ ਅਸੀਂ ਬਿਜ਼ੀ ਮਤਲਬ ਵੀਡੀਓ।
ਆਨਲਾਈਨ ਨਹੀਂ ਹੈਗੇ ਆਪਾਂ ਪੁੱਤ, ਆਪਾਂ ਸਿਰਫ ਤੇਰੀ ਵੀਡੀਓ ਬਣਾ ਰਹੇ ਹਾਂ ਹੁਣ।
ਹਾਂ,
ਹਾਂ, ਤੇ ਦੇਖੋ, ਕਿਉਂਕਿ ਤੂੰ ਕਿਉਂ ਬਿਜ਼ੀ ਰਿਹਾ?
ਕਿਉਂਕਿ ਪਹਿਲਾਂ ਤਾਂ ਦੇਖੋ ਆਪਣੇ ਐਗਜ਼ਾਮਸ ਆ ਗਏ ਸੀਗੇ, ਫਿਰ ਸਾਡਾ ਦਿੱਲੀ ਤੇ ਆਗਰਾ ਟੂਰ ਸੀਗਾ ਤੇ ਅਸੀਂ ਫਿਰ ਉੱਥੇ ਮੈਂ ਬਿਮਾਰ ਹੋ ਕੇ ਆ ਗਿਆ ਸੀ, ਤਾਂ ਫਿਰ ਅਸੀਂ 3 ਦਿਨ ਵਿਆਹ ਤੇ ਗਏ।
ਵਿਆਹ ਤੇ ਵੀ ਬਿਮਾਰ ਰਹੇ ਹੈ, ਵਿਆਹ ਅਟੈਂਡ ਕਰਿਆ।
ਫਿਰ ਉਸ ਤੋਂ ਬਾਅਦ ਥੋੜੀ ਦੇਰ ਹੋਰ ਥੋੜਾ ਜਿਹਾ ਖਾਂਸੀ ਖੁੰਸੀ ਹੋ ਗਈ ਸੀਗੀ।
ਹਾਂ, ਤੇ ਤੈਨੂੰ ਰਿਕੁਐਸਟ ਬਹੁਤ ਆਈਆਂ ਹਨਾ ਵੀ ਯਾਰ ਵੀ ਪਾ ਕੋਈ ਵੀਡੀਓ ਨਵੀਂ ਹੋਰ ਹੈ।
ਰਿਕੁਐਸਟ ਬਹੁਤ ਰਿਲੇਟਿਵਸ ਤੋਂ ਸਾਰਿਆਂ ਤੋਂ ਆਈ ਹੈ, ਸਕੂਲ 'ਚੋਂ ਵੀ ਆਈ ਹੈ ਆਲਮੋਸਟ ਸਾਰਿਆਂ ਤੋਂ।
ਹਾਂ ਹਾਂ ਹਾਂ, ਦੇਖਦੇ ਫਰੈਂਡਸ ਨੇ ਯਾਦ ਕਰਿਆ ਵੀ ਭਾਈ ਵੀਡੀਓ ਨਹੀਂ ਪਾਈ ਹੈ। ਤੇ ਅੱਛਾ, ਹੁਣ ਤੂੰ ਕੀ ਲੈ ਕੇ ਆਇਆ ਫਿਰ, ਮਤਲਬ ਕਿ ਕਿਵੇਂ?
ਤਾਂ ਗਾਇਸ ਦੇਖੋ, ਤੁਹਾਨੂੰ ਪਿੱਛੇ ਦੇਖ ਹੀ ਰਿਹਾ, ਅਸੀਂ ਹੁਣ ਲਾਉਣ ਜਾ ਰਹੇ ਹਾਂ ਫੁੱਟਬਾਲ ਦਾ ਮੈਚ। ਪਾਪਾ ਨੇ ਦੇਖੋ ਅੱਜ ਸ਼ਰਤ ਲਈ ਹੈ ਕਿ ਜੇ ਇਸ ਮੈਚ,
ਪਾਪਾ ਨੇ ਸ਼ਰਤ ਮੈਂ ਨਹੀਂ ਲਾਈ ਹੈਗੀ ਬੇਟਾ, ਤੂੰ ਲਾਈ ਹੈ।
ਅੱਛਾ ਹਾਂ, ਪਤਾ ਕੀ, ਜੇ ਮੈਂ ਇਹ ਮੈਚ ਜਿੱਤਿਆ, ਇੱਕ ਦੋ ਗੋਲ ਕਰਤੇ, ਠੀਕ ਹੈ, ਇੱਕ ਜਾਂ ਦੋ ਗੋਲ ਕਰਤੇ, ਤਾਂ ਜੋ
ਇੱਕ ਜਾਂ ਦੋ? ਹਾਂ, ਤੇ ਜੇ ਉਹਨਾਂ ਨੇ ਕਰਤੇ, ਜੇ ਉਹਨਾਂ ਨੇ ਕਰਤੇ, ਚੱਲ ਇੱਕ ਜਾਂ ਜੋ ਦੋ ਗੋਲ ਕਰਤੇ ਫਿਰ ਕੀ ਹੋਊਗਾ?
ਫਿਰ ਪਾਪਾ ਮੇਰੇ ਲਈ ਇੱਕ ਛੋਟਾ ਜਿਹਾ ਅੰਨਾ ਕੁ ਗੋਲ ਪੋਸਟ ਲਿਆਉਣਗੇ।
ਐਮਾਜ਼ਨ ਤੋਂ ਮੰਗਾਵਾਂਗੇ ਹੈ, ਜੋ ਦੇਖਿਆ ਆਪਾਂ ਨਾ, ਕਿੰਨੇ ਦਾ?
ਉਹ ਹੋਏਗਾ 1-2 ਹਜ਼ਾਰ ਦਾ।
ਓਕੇ, ਚੱਲ ਇਹ ਸ਼ਰਤ 'ਚ ਨਹੀਂ ਗੱਲ ਹੋਈ ਪਹਿਲਾਂ।
ਲਾਈਕ ਪੀਟਰ ਡਰੂਰੀ ਕਮੈਂਟਰ ਹੈ ਯਾਰ।
ਉਹ ਤੇਰਾ ਹੀ ਗੋਲ ਹੋ ਜਾਣਾ ਸੀ ਹੁਣ।
ਹਾਏ ਹਾਏ, ਇਹ ਕੀ ਕਰਕੇ
ਮੇਰਾ ਤੇਰੀ ਫੁੱਟਬਾਲ ਹੈਗੀ, ਆਹ ਦੇਖੋ ਫੁੱਟਬਾਲ ਰੱਖ ਕੇ ਖੇਡਦੇ ਆ। ਹੈਂ, ਆਹ ਫੁੱਟਬਾਲ ਪਈ ਹੈ,
ਐਡੀਡਾਸ ਦੀ।
ਆਹ ਦੇਖੋ ਜੀ, ਇਹ ਕੌਣ ਹੈ?
ਇਹ ਹੈ ਪੇਪੇ।
ਪੇਪੇ। ਪੇਪੇ ਕੋਲ ਬਾਲ ਹੈ।
ਵਿਲੀਅਮ।
ਵਿਲੀਅਮ। ਦੇਖਦੇ ਆ ਮਿਹਰਬਾਨ ਗੋਲ ਕਰਦਾ ਕਿ ਨਹੀਂ ਕਰਦਾ।
ਰੂਬਨ ਡਿਆਸ।
ਹੁਣ ਦੇਖਦੇ ਆ ਨਾ, ਲੈ ਰੂਬਨ ਦੀਆਸ ਆ ਰਿਹਾ। ਤੇ ਦੇਖ ਇਹ ਮੇਰੇ ਐਂ ਕਿਉਂ ਭੱਜ ਰਿਹਾ ਇਹ ਯਾਰ ਬੰਦਾ ਇਹ ਹੈ, ਸਿੱਧਾ ਸਿੱਧਾ ਨਹੀਂ ਜਾ ਰਿਹਾ। ਉਹ ਦੇਖੋ, ਸਿੱਧੇ ਐ ਕੰਮ ਹੋ ਜਾਂਦਾ ਨਾ।
ਉਹ ਲੈ, ਇਹ ਤਾਂ ਫਾਉਲ ਹੋਣਾ ਚਾਹੀਦਾ।
ਫਾਉਲ ਕਿਉਂ? ਉਹਨਾਂ ਨੇ ਕਿਹੜਾ ਕੋਈ ਉਹ ਪਾਇਆ? ਕੁਝ ਨਹੀਂ ਕੀਤਾ ਉਹਨਾਂ ਨੇ, ਅੜੰਗੀ ਵੀ ਨਹੀਂ ਪਾਈ। ਉਹ ਲੈ, ਉਹ ਲੈ ਮਿਹਰਬਾਨ ਯਾਰ, ਤੇਰੇ ਕੋਲ ਪੋਜੈਸ਼ਨ ਨਹੀਂ ਮਿਲ ਰਿਹਾ ਜ਼ਿਆਦਾ ਨਾ ਬਾਲ ਦਾ।
ਪੋਜੀਸ਼ਨ ਨਹੀਂ ਮਿਲ ਰਿਹਾ ਕਿਉਂਕਿ ਮੈਂ ਇਹ ਨਾਰਥ ਕੋਰੀਆ ਦੂਜੀ ਟੀਮ
ਨਾਰਥ ਕੋਰੀਆ ਲੈ ਲਈ? ਅੱਛਾ, ਨਾਰਥ ਕੋਰੀਆ ਤੇ ਕਿਹੜਾ, ਪੁਰਤਗਾਲ? ਓਕੇ, ਅੱਛਾ, ਇਹ ਤੂੰ ਕਰ ਨਹੀਂ ਸਕਦਾ, ਮੈਨੂੰ ਲੱਗਦਾ ਨਹੀਂ ਗੋਲ ਕਰ ਪਾਏਗਾ ਤੂੰ ਅੱਜ। ਦੇਖਦੇ ਆਂ, ਦੇਖਦੇ ਆਂ ਵੀ ਸਾਡੇ ਨਾਲ ਬਣੇ ਰਹੋ ਹੈਂ, ਤੇ ਦੇਖਦੇ ਆ ਹੁਣ। ਉਹ ਲੈ,
ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਜੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ।
Cristiano Ronaldo.
ਅਜੇ ਤੱਕ ਦੇਖੋ ਮਿਹਰਬਾਨ ਕੋਲ ਪੋਜੈਸ਼ਨ ਬਹੁਤ ਘੱਟ ਹੈ। ਓਏ ਅੱਛਾ,
ਬਸ।
ਪੋਜੈਸ਼ਨ ਘੱਟ ਹੈ ਜੀ ਫਿਰ ਵੀ। ਉਰੇ ਆ ਕੇ ਡੀ ਕੋਲ ਆ ਕੇ ਤਾਂ ਯਾਰ ਬਾਲ ਤੇਰੇ ਪੋਜੈਸ਼ਨ 'ਚ ਰਹਿੰਦੀ ਹੀ ਨਹੀਂ ਬਿਲਕੁਲ। ਹੈਂ?
ਹਾਂ।
ਮੈਨੂੰ ਲੱਗਦਾ ਨਹੀਂ ਹੋਰ ਗੋਲ ਹੋਣਗੇ ਹੁਣ, ਮੈਨੂੰ ਲੱਗਦਾ ਨਹੀਂ ਹੈ ਨਾ। ਉਹ ਦੇਖੋ, ਚਲੋ ਦੇਖਦੇ ਹਾਂ ਕੀ ਬਣਦਾ। ਕਾਫੀ ਦਿਨਾਂ ਬਾਅਦ ਪਲੇ ਸਟੇਸ਼ਨ ਔਨ ਕੀਤਾ ਮੇਰੇ, ਹੈਂ?
ਮੈਂ ਤਾਂ ਬਹੁਤ ਦੇਰ ਬਾਅਦ ਔਨ ਕੀਤਾ।
ਬੜੇ ਦਿਨਾਂ ਬਾਅਦ ਖੇਲ ਰਹੇ ਹੈਂ। ਦੇਖਦੇ ਹਾਂ ਜੀ, ਚਲੋ ਦੇਖਦੇ ਹਾਂ ਕੀ ਬਣਦਾ।
ਉਹਨਾਂ ਦਾ 55 ਪੋਜੀਸ਼ਨ ਹੈ, ਆਪਣਾ 45 ਹੈ।
ਆਪਣਾ ਦੇਖ ਲੈ ਹਨਾ, ਉਹ ਲੈ, ਉਹ ਲੈ, ਸ਼ਰਤ ਹਾਰ ਗਿਆ ਮਿਹਰਬਾਨ।
ਹਾਰਿਆ ਨਹੀਂ ਹਲੇ ਤੱਕ, ਪੂਰਾ ਮੈਚ ਪਿਆ ਹਲੇ ਤੱਕ।
ਕਿਉਂ ਸ਼ਰਤ ਹਾਰ ਗਿਆ ਬੇਟੇ? ਹੁਣ ਕੀ ਕਿਹਾ, ਮੈਂ ਕੀ ਕਿਹਾ ਸੀ ਤੈਨੂੰ? ਮੈਂ ਕਿਹਾ ਸੀਗਾ ਦੋ ਗੋਲ ਕਰੇਗਾ, ਨਾ ਕਿ ਕਰਵਾਏਗਾ। ਚਲੋ ਐਨੀ ਹਾਓ ਆਪਾਂ ਸ਼ਰਤ ਕੋਈ ਨਹੀਂ, ਕੰਟੀਨਿਊ ਰੱਖਦੇ ਹਾਂ। ਤੇ ਅਜੇ ਵੀ ਜੇ ਇੱਕ ਗੋਲ ਵੀ ਕਰ ਦਿੰਦਾ ਹੈ,
ਤਾਂ ਫਿਰ ਵੀ ਮੈਂ ਜਿੱਤ ਜੂੰਗਾ।
ਨਹੀਂ ਜਿੱਤੇਗਾ, ਫਿਰ ਤੈਨੂੰ ਇੱਕ ਗੋਲ ਹੋਰ ਕਰਨਾ ਪਏਗਾ। ਚੱਲ ਜੇ ਇੱਕ ਵੀ ਕਰ ਲੇਗਾ ਤਾਂ ਵੀ ਤੂੰ ਜਿੱਤ ਗਿਆ। ਚੱਲ ਓਕੇ, ਤਾਂ ਵੀ ਫਿਰ ਗੋਲ ਮੰਗਾਵਾਂਗੇ। ਹੈਂ?
ਠੀਕ ਹੈ।
ਤੇ ਉਹ ਗੋਲ ਦਾ ਫਾਇਦਾ ਕੀ ਹੋਊਗਾ ਮੇਰਾ?
ਯਾਰ ਬਸ ਟ੍ਰੇਨਿੰਗ ਲਈ।
ਜਿਹੜਾ ਛੋਟਾ ਜਿਹਾ ਗੋਲ ਮੰਗਵਾਏਗਾ, ਉਹਦਾ ਫਾਇਦਾ ਕੀ ਹੋਊਗਾ ਤੈਨੂੰ?
ਹਾਂ। ਯਾਰ ਟ੍ਰੇਨਿੰਗ ਲਈ, ਮਤਲਬ ਜਿਵੇਂ ਕਿ ਹੁਣ ਨਾ ਮੈਂ ਉੱਥੇ ਕੰਧ ਉੱਤੇ ਮਾਰਦਾ ਬਾਲ, ਉੱਥੇ ਗੇਟ ਦੇ ਉੱਤੇ।
ਗੇਟ ਤੇ ਮਾਰਦਾ, ਹਾਂ।
ਨਾ ਗੇਟ ਦਾ ਫਿਰ ਉਹ ਜਿਹੜੀ ਉਹ ਹੁੰਦੀ ਹੈ ਨਾ,
ਪੇਂਟ, ਪੇਂਟ ਉਤਰ ਜਾਂਦਾ। ਅੱਛਾ।
ਹਾਂ।
ਅੱਛਾ।
ਤਾਂ that's why ਹੁਣ ਗੋਲ ਮੰਗਾ ਲੈਂਦੇ ਹਾਂ।
ਤੇ ਆਹ ਬਾਲ ਹੈ ਤੇਰੀ, ਇਹ ਭੂਆ ਲੈ ਕੇ ਆਏ ਸੀ?
ਹਾਂ।
ਇਹ ਕੀ ਸੀ?
ਐਡੀਡਾਸ ਦੀ।
ਐਡੀਡਾਸ ਦੀ ਓਰੀਜਨਲ ਹੈ?
ਮਤਲਬ ਇਹ MLS ਦੀ ਹੈ ਤੇ ਮੈਸੀ ਨਾ ਇਸ ਲੀਗ 'ਚ ਖੇਡਦਾ, MLS ਦੀ ਲੀਗ 'ਚ ਖੇਡਦਾ।
MLS ਕੇ ਮਤਲਬ?
ਅਮਰੀਕਾ ਦੀ ਲੀਗ।
ਕੀ ਮਤਲਬ, ਫੁੱਲ ਫਾਰਮ ਕੀ ਹੈ ਇਹਦੀ?
Major league soccer.
ਅੱਛਾ, ਉਹੀ ਬਣਾਤਾ।
ਨਹੀਂ, ਸੱਚੀ ਚ, ਹਾਂ, ਵੈਸੇ ਅਮਰੀਕਾ ਵਾਲੇ ਇਹੀ ਕਰਦੇ ਨੇ।
ਚਲੋ ਦੇਖਦੇ ਹਾਂ ਫਿਲਹਾਲ। ਫਿਲਹਾਲ ਮਿਹਰਬਾਨ ਦਾ ਜੇ ਦੇਖਦੇ ਹਾਂ ਕੀ ਬਣਦਾ। ਪੋਜੈਸ਼ਨ ਮਿਹਰਬਾਨ ਕੋਲ ਹੈ। ਇਹ ਕੌਣ ਆ ਗਿਆ ਹੁਣ?
ਕ੍ਰਿਸਟੀਆਨੋ।
ਕ੍ਰਿਸਟੀਆਨੋ ਰੋਨਾਲਡੋ ਵਿਚਾਰਾ, ਇਹਦੇ ਕੋਲ ਬਾਲ ਵੀ ਨਹੀਂ ਆ ਰਹੀ ਅੱਜ। ਦੇਖੋ ਕੀ ਬਣਦਾ, ਦੇਖੋ ਬਾਲ ਗਈ ਉਧਰ। ਔਰ ਵਧੀਆ ਖੇਡਦੇ ਨੇ ਯਾਰ ਇਹ, ਮੈਨੂੰ ਕੋਰੀਆ ਵਾਲੇ ਦਾ ਮੈਨੂੰ ਡਿਫੈਂਸ ਇਹਨਾਂ ਦਾ ਵਧੀਆ।
ਤੁਹਾਨੂੰ ਪਤਾ 2010 ਵਿੱਚ ਨਾ ਪੁਰਤਗਾਲ ਨੇ ਨਾ ਤੇ ਨਾਰਥ ਕੋਰੀਆ ਨੂੰ ਪਤਾ ਕਿੰਨੇ 0 ਹਰਾਇਆ ਸੀ?
ਪੁਰਤਗਾਲ ਨੇ ਨਾਰਥ ਕੋਰੀਆ ਨੂੰ ਹਰਾਇਆ ਸੀ?
7-0, 7-0।
ਪੁਰਤਗਾਲ ਨੇ?
ਹਾਂ।
ਪਰ ਹੁਣ ਤਾਂ ਉਰੇ ਪੁੱਠਾ ਜਮਾਂ ਪਾਸਾ ਪੁੱਠਾ ਹੋਇਆ ਪਿਆ।
ਯਾਰ, ਉਹ ਤਾਂ ਰੀਅਲ 'ਚ ਫਰਕ ਹੁੰਦਾ ਹੈ।
ਅੱਛਾ, ਰੀਅਲ। ਉੱਤੇ ਮਾਰੀ ਬਾਲ, ਕਿੱਥੇ ਬਾਲ, ਕਿੱਥੇ ਰੋਨਾਲਡੋ।
ਲਓ ਜੀ, ਇੱਕ ਵਾਰੀ ਫੇਰ ਬਾਲ ਮਿਹਰਬਾਨ ਦੇ ਕੋਲ ਆ ਗਈ। ਬਚ ਗਿਆ ਗੋਲ ਅਜੇ। ਨਹੀਂ, ਇਹਦਾ ਦੂਜਾ ਗੋਲ ਵੀ ਤਿਆਰ ਹੀ ਸੀ, ਮੈਨੂੰ ਲੱਗਦਾ ਸੀ ਇਸ ਵਾਰ ਤਿਆਰ ਹੋਊਗਾ। ਬੜਾ ਅੱਗੇ ਪਿੱਛੇ ਮੇਰੇ ਸਿੱਧਾ ਭੱਜਣਾ ਯਾਰ, ਡ੍ਰਿਬਲ ਕਰ ਉਹਨੂੰ।
ਡ੍ਰਿਬਲਿੰਗ ਕਰ ਰਿਹਾ, ਹੋਰ ਕੀ ਕਰ ਰਿਹਾ?
ਅੱਗੇ ਪਿੱਛੇ ਐ ਭੱਜਣਾ ਇਹਨੂੰ ਯਾਰ। ਉਹਨਾਂ ਦੇ ਪਾਸ ਦੇਖ ਕਿੰਨੇ ਉਹ ਹੁੰਦੇ ਨੇ।
ਇਹਨਾਂ ਨੂੰ ਨਾ ਸਪੇਸ ਨਾ ਦਿਓ ਬਸ।
ਇਹਨਾਂ ਦੇ ਪਾਸ ਕਿੰਨੇ ਅੱਛੇ ਨੇ ਦੇਖ। ਹੈਂ, ਉਹ ਦੇਖ, ਉਹ ਦੇਖ, ਰੀਅਲ ਚਾਂਸ। ਉਹ ਗਿਰਨ ਦੀ ਤਾਂ ਲੋੜ ਹੀ ਨਹੀਂ ਸੀ। ਹੈਂ, ਓਹ ਠੀਕ ਹੈ, ਫਿਰ ਬਚ ਗਿਆ। ਚਲੋ, ਐਨੀ ਹਾਊ ਮਿੱਟੀ ਪਾਓ। ਚਲੋ ਚਲੋ, ਅੱਗੇ ਅੱਗੇ, ਚੱਲ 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 ਵੀ ਚੱਲ, ਗੋਲ ਕਰ। ਓ ਯਾਰ, ਇੱਕ ਮੇਰੇ ਗੋਲ ਤਾਂ ਆਉਣਗੇ ਪੁੱਤ ਜੇ ਕੁਝ ਕਰੇਗਾ।
ਕਰ ਨਹੀਂ ਰਿਹਾ ਮੈਂ।
ਗੋਲ ਤਾਂ ਕਰ ਨਹੀਂ ਰਿਹਾ। ਓ ਫੇਰ ਗੋਲ ਨਹੀਂ ਹੋਇਆ। ਇਹ ਵਿਚਾਰਾ ਮੈਨੂੰ ਆਹੀ ਬਸ ਐਂ ਕਰਦਾ ਨਜ਼ਰ ਆ ਰਿਹਾ ਅੱਜ। ਉਹ ਕਿੰਨੀ ਦੂਰ ਮਾਰੀ ਬਾਲ। ਹਾਫ ਹੋ ਗਿਆ, 0-0-1 ਹੈ, ਕੋਰੀਆ 1 ਪੁਰਤਗਾਲ 0। ਅਜੇ ਦੇਖਦੇ ਆ ਮਿਹਰਬਾਨ ਸੈਕਿੰਡ ਹਾਫ ਚ ਕੀ ਕਮਾਲ ਕਰਦਾ। ਪੋਸੀਬਲ ਹੈ ਗੋਲ?
ਸ਼ਾਇਦ, ਪਤਾ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ।
ਚਲੋ ਜੀ, ਅਸੀਂ ਦੇਖਦੇ ਹਾਂ ਕੀ ਬਣਦਾ। ਉਹ ਲੈ, ਫਾਉਲ।
ਉਹ ਯਾਰ, ਉੱਥੋਂ ਕਿਵੇਂ ਹੁਣ ਉਹ ਹੋ ਸਕਦਾ ਹੈ? ਉਹ ਥੋੜੀ ਹੋ ਸਕਦਾ ਉੱਥੋਂ।
ਉਹ ਵੈਰੀ ਗੁੱਡ ਪਾਸ ਹੈ, ਉਹ ਵੈਰੀ ਗੁੱਡ। ਚੱਲ ਭੱਜ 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 ਅੱਗੇ, ਪਾਸ ਦੇ, ਪਾਸ। ਉਹ ਲੈ, ਇਹ ਕੀ ਗੱਲ ਬਣੀ? ਪਾਸ ਦਿੱਤਾ ਹੀ ਨਹੀਂ। ਇਹ ਤੋਂ ਪਤਾ ਲੱਗਦਾ ਪਾਸ ਦੇਣੇ ਕਿੰਨੇ ਜ਼ਰੂਰੀ ਨੇ। ਉਹ ਬੰਦਾ ਨਾਲ ਭੱਜੀ ਜਾ ਰਿਹਾ ਤੇਰੇ, ਤੂੰ ਪਾਸ ਨਹੀਂ ਦੇ ਰਿਹਾ ਉਹਨੂੰ। ਹੈਂ? ਮੇਰੇ ਗੋਲਕੀਪਰ ਨੂੰ ਅੱਗੇ ਲੈ ਕੇ ਜਾ, ਮੈਂ ਕਹਿੰਦਾ।
ਗੋਲ ਕਰਾਉਣਾ ਮੇਰਾ।
ਅੱਗੇ ਬੜਾ। ਚੱਲ ਵੀ ਚੱਲ, ਪਾਸ। ਹਾਂ, ਗੁੱਡ ਗੁੱਡ, ਲੈ ਜਾ ਲੈ ਜਾ ਲੈ ਜਾ ਲੈ ਜਾ। ਉਹ ਲੈ, ਗਲਤ ਸੀ।
ਇਹਨਾਂ ਦਾ ਗੋਲਕੀਪਰ ਯਸ਼ਨ ਹੈ ਕਿ
ਸਲੋ ਮਾਰਿਆ ਤੂੰ। ਲੋ ਜੀ, ਦੇਖਦੇ ਹਾਂ ਕਾਰਨਰ ਕਿੱਕ ਦਾ ਕੀ ਬਣਦਾ। ਕਾਰਨਰ ਕਿੱਕ ਉਹ ਮਾਰੀ ਲਈ ਉਹਨੇ। ਰੋਨਾਲਡੋ ਦੇ ਕੋਲ ਬਾਲ ਹੈ, ਪਾਸ ਦਿੱਤਾ। ਉਹ ਲੈ, ਇੱਕ ਹੋਰ ਆਪਸ਼ਨ। ਓਏ ਹੋਏ ਯਾਰ, ਡਿਫੈਂਸ ਚੰਗਾ ਯਾਰ, ਮੰਨਣਾ ਪਏਗਾ। ਵੈਰੀ ਗੁੱਡ। ਕੋਈ ਨਹੀਂ, ਕੋਈ ਨਹੀਂ।
ਥੋੜ੍ਹਾ ਜਿਹਾ ਪੁਸ਼ ਕਰਤਾ। ਪਾਸ ਸੋਹਣੇ ਦਿੰਦੇ ਨੇ ਯਾਰ, ਮੈਨੂੰ ਪਾਸ ਅੱਛੇ ਲੱਗਦੇ ਨੇ ਇਹਨਾਂ ਦੇ। ਤੂੰ ਵੀ ਦੇ ਹੋਵੇਗਾ ਤੇ ਤੇਜ਼ ਤੇਜ਼ ਪਾਸ ਦੇ। ਚੱਲ ਭੱਜ ਲੈ, ਭੱਜ ਲੈ, ਭੱਜ ਭੱਜ ਹੁਣ। ਜਿੱਥੇ ਸਪੇਸ ਆਉਂਦੀ ਉੱਥੇ ਭੱਜਿਆ ਵੀ ਕਰ ਹੁਣ ਤੂੰ। ਯੈਸ, ਗੁੱਡ, ਠੀਕ ਹੈ, ਠੀਕ ਹੈ, ਲੈ ਚੱਲ, ਲੈ ਚੱਲ, ਲੈ ਚੱਲ।
ਯਾਰ, ਆਹੀ ਗੱਲ ਹੈ ਦੋ ਵਾਰੀ ਉਹਦੀ।
ਯਾਰ ਕੰਪਿਊਟਰ ਫਿਰ ਇਹੀ ਹੈ ਨਾ।
ਇੱਕ ਤਾਂ ਕੰਪਿਊਟਰ ਆਨਲਾਈਨ ਬੰਦੇ ਨੂੰ ਮੈਚ ਲਾਉਣਾ।
ਓ ਵੈਰੀ ਗੁੱਡ, ਓ ਵੈਰੀ ਗੁੱਡ। ਚੱਲ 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 ਚੱਲ, ਕਰਦੇ ਗੋਲ, ਅਜੇ ਗੋਲ ਆ ਜਾਊਗਾ ਆਪਣਾ। ਓਏ, ਆਫਸਾਈਡ। Very good. ਓ ਚੱਲ ਚੱਲ ਚੱਲ, ਠੀਕ ਹੈ, ਪਾਸ ਦੇ।
ਯਾਰ ਚੁੱਪ ਕਰ ਜਾਓ ਯਾਰ ਤੁਸੀਂ।
ਓਕੇ ਓਕੇ, ਚੱਲ ਗੋਲ ਕਰ, ਗੋਲ ਕਰ। ਅਜੇ ਦੇਖਦੇ ਹਾਂ ਹੁਣ ਕੀ ਬਣਦਾ। ਵੈਰੀ ਗੁੱਡ, ਠੀਕ ਹੈ। ਅੱਛਾ, ਆਪਣੇ ਤਾਂ ਲਾਲ ਨੇ ਸੱਚ। ਫਾਊਲ। ਚਲੋ ਜੀ, ਫੇਰ ਭੱਜ ਰਿਹਾ ਮਿਹਰਬਾਨ ਲੈ ਕੇ ਬਾਲ ਨੂੰ। ਓਏ ਦੇਖ, ਬੈਕ ਕਰ, ਬੈਕ ਕਰ, ਬੈਕ ਕਰ, ਬੈਕ ਕਰ, ਬੈਕ ਕਰ। Very good. ਓ ਕਰਤਾ ਵੀ ਕਰਤਾ, ਕਰਤਾ, ਕਰਤਾ ਮੇਰੇ।
Let's go!
ਗੋਲ ਵਧੀਆ ਮਾਰਿਆ ਮਿਹਰਬਾਨ, ਹੈਂ?
ਹਾਂ ਯਾਰ, ਬਹੁਤ ਮਜ਼ਾ ਆ ਗਿਆ।
ਚੱਲ ਫਿਰ ਇਹਦਾ ਮਤਲਬ ਹੁਣ ਗੋਲ ਆਊਗਾ। ਇੰਨੀ ਦੇਰ ਅਜੇ ਅਜੇ ਦੁੱਧ ਪਾਉਣ ਲੱਗੇ ਸੀਗੇ, ਹੈਂ, ਦੁੱਧ ਵਾਲਾ ਆ ਗਿਆ ਸੀਗਾ, ਇੰਨੀ ਦੇਰ ਚ ਲੈ ਵੀ ਪਿੱਛੇ ਦੋ ਗੋਲ ਹੋ ਗਏ, ਹੈਂ।
ਇੱਕ ਵਾਰੀ ਹੋਰ। ਗੋਲ ਕੀਤਾ।
ਇੱਕ ਉਹਨਾਂ ਨੇ ਕੋਰੀਆ ਨੇ ਕਰਤਾ, ਇੱਕ ਤੂੰ ਕਰਤਾ।
ਹਾਂ।
ਕਮਾਲ ਹੈ ਯਾਰ, ਹੈਂ। ਓਏ ਹੋਏ ਹੋਏ, ਦੇਖੀਏ। ਇਹ ਰੋਨਾਲਡੋ।
ਲੈਫਟ ਫੁੱਟ ਨਾਲ ਕੀਤਾ ਹੈ।
ਲੈਫਟ ਫੁੱਟ ਨਾਲ। ਅੱਛਾ, ਲੈਫਟ ਫੁੱਟ, ਲੈਫਟ ਵੀ ਖੇਡਦਾ ਏ।
ਹਾਂ ਹਾਂ, ਇਹਦੇ ਪਤਾ ਲੈਫਟ ਫੁੱਟ ਨਾਲ ਕਿੰਨੇ ਗੋਲਸ ਨੇ?
ਓ ਓ।
127। ਮਤਲਬ ਉਹ ਤੋਂ ਉੱਤੇ ਵੀ ਹੋਣਗੇ। ਈਵਨ ਦੋ ਇਹ ਨਾਲ ਖੇਡਦਾ ਹੈ।
ਓ ਬੱਲੇ।